ਧਾਰੀਵਾਲ ਅਫਸਰ ਮਾਰਦੇ ਹਨ ਦਬਕੇ। ਤਾਜ਼ਾ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਪਿੰਡ ਫਤਿਹਨੰਗਲ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਫਤਿਹਨੰਗਲ ਨੇੜੇ ਗੁਰਦੁਆਰਾ ਮਾਤਾ ਗੁਜਰੀ ਜੀ ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਸਰਪੰਚ ਵੱਲੋਂ ਇੱਥੇ ਸੀਵਰੇਜ ਪਵਾਇਆ ਜਾ ਰਿਹਾ ਹੈ ਅਤੇ ਉਹਨਾਂ ਕਿਹਾ ਕਿ ਚੋਣ ਜਾਬਤਾ ਲੱਗੇ ਹੋਣ ਦੌਰਾਨ ਇਹ ਕੰਮ ਕੀਤਾ ਜਾ ਰਿਹਾ ਹੈ, ਜਿਸ ਨਾਲ ਵਾਟਰ ਸਪਲਾਈ ਦੇ ਪਾਈਪ ਵੀ ਘਰਾਂ ਤੋਂ ਗੰਦਾ ਪਾਣੀ ਜਾਣ ਵਾਲਾ ਪਾਈਪ ਵੀ ਟੁੱਟ ਗਏ ਹਨ ਅਤੇ ਗੰਦਾ ਪਾਣੀ ਘਰਾਂ ਦੇ ਬਾਹਰ ਖੜਾ ਹੈ, ਜਿਸ ਨਾਲ ਘਰਾਂ 'ਚ ਆਉਣਾ ਜਾਣਾ ਮੁਸ਼ਕਲ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਨਜ਼ਦੀਕੀ ਮਾਤਾ ਗੁਜਰੀ ਜੀ ਦਾ ਗੁਰਦੁਆਰਾ ਸਾਹਿਬ ਵੀ ਹੈ ਅਤੇ ਇੱਥੇ ਟੋਏ ਪੁੱਟੇ ਜਾਣ ਕਾਰਨ ਸੰਗਤ ਵੀ ਇੱਥੇ ਨਹੀਂ ਆ ਸਕਦੀ। ਮੁਹੱਲੇ ਦੇ ਲੋਕਾਂ ਨੇ ਦੱਸਿਆ ਕਿ ਜੇਕਰ ਅਸੀਂ ਸਰਪੰਚ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਨਹੀਂ ਸੁਣਦਾ ਅਤੇ ਜੇਕਰ ਅਸੀਂ ਧਾਰੀਵਾਲ ਬੀਡੀਪੀ ਅਫਸਰ ਨਾਲ ਗੱਲ ਕਰਦੇ ਹਾਂ ਤਾਂ ਉਹ ਸਾਨੂੰ ਧਮਕੀ ਦੇਣ ਲੱਗ ਪੈਂਦੇ ਹਨ ਕਿ ਜੇਕਰ ਕੰਮ ਵਿੱਚ ਰੁਕਾਵਟ ਪਾਈ ਤਾਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਜਿਸ ਤਰ੍ਹਾਂ ਪਹਿਲਾਂ ਨਾਲੀ ਬਣੀ ਹੋਈ ਹੈ, ਉਸੇ ਤਰ੍ਹਾਂ ਹੀ ਬਣਾਈ ਜਾਵੇ ਅਤੇ ਟੋਏ ਪੂਰ ਕੇ ਗਲੀ ਠੀਕ ਕੀਤੀ ਜਾਵੇ, ਤਾਂ ਜੋ ਗੁਰਦੁਆਰਾ ਸਾਹਿਬ ਵਿੱਚ ਆਉਣ ਵਾਲੀ ਸੰਗਤ ਅਤੇ ਲੋਕਾਂ ਨੂੰ ਆਪਣੇ ਘਰ ਵਿੱਚ ਜਾਣ ਲਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਜਦ ਇਸ ਸੰਬੰਧੀ ਮਹਿਲਾ ਸਰਪੰਚ ਦੇ ਪਤੀ ਅਮਨਦੀਪ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਆਖਿਆ ਕਿ ਜੋ ਵੀ ਕੰਮ ਹੋ ਰਿਹਾ ਹੈ, ਇਹ ਪ੍ਰਬੰਧਕ ਅਤੇ ਬੀਡੀਪੀਓ ਵੱਲੋਂ ਕਰਵਾਇਆ ਜਾ ਰਿਹਾ ਹੈ। ਜਦ ਇਸ ਸੰਬੰਧੀ ਬੀਡੀਪੀਓ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਆਖਿਆ ਕਿ ਕੰਮ ਸ਼ੁਰੂ ਕਰਵਾਇਆ ਸੀ, ਪਰ ਕੁਝ ਲੋਕਾਂ ਨੇ ਕੰਮ ਰੁਕਵਾ ਦਿੱਤਾ। ਜੇਕਰ ਸਾਨੂੰ ਕੋਈ ਲਿਖਤੀ ਸ਼ਿਕਾਇਤ ਆਉਂਦੀ ਹੈ ਤਾਂ ਕਾਰਵਾਈ ਹੋ ਸਕਦੀ ਹੈ। ਉਹਨਾਂ ਆਖਿਆ ਕਿ ਵਾਟਰ ਸਪਲਾਈ ਦੀਆਂ ਪਾਈਪਾਂ ਵੀ ਠੀਕ ਕਰਵਾ ਦਿੰਦੇ ਦੇਵਾਂਗੇ ਅਤੇ ਬਾਕੀ ਮੌਕਾ ਦੇਖ ਕੇ ਜੋ ਵੀ ਹੱਲ ਨਿਕਲੇਗਾ ਉਸ ਨੂੰ ਕੱਢ ਦਿਆਂਗੇ। ਪਰ ਬੀਡੀਪੀਓ ਅਤੇ ਮਹਿਲਾ ਸਰਪੰਚ ਦੇ ਪਤੀ ਅਮਨਦੀਪ ਸਿੰਘ ਅਤੇ ਮੁਹੱਲੇ ਦੇ ਲੋਕਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਹੜਾ ਪਿੰਡ ਤੇ ਮਸਲਾ ਕੀ ਹੈ?
ਮੇਰਾ ਨਾਮ ਪਰਮਜੀਤ ਕੌਰ ਆ। ਅਸੀਂ ਪਿੰਡ ਨੰਗ- ਫਤਿਹ ਨੰਗਲ ਦੇ ਵਾਸੀ ਆ। ਮੈਂ ਭਾਈ ਲਖਬੀਰ ਸਿੰਘ ਦੀ ਪਤਨੀ ਆ। ਸਾਡੇ ਵੇਖੋ ਆ ਗਲੀ 'ਚ ਪਿੰਡ ਵਾਲੇ ਸਰਪੰਚ ਸਾਹਿਬ ਉਹਨਾਂ ਨੇ ਨਾਲ ਰਲ ਕੇ ਕਹਿ ਕਹਿ ਕੇ ਆ ਸਭ ਗਲੀ ਦਾ ਵੇਖੋ ਕੀ ਹਾਲ ਕਰਤਾ। ਘਰਾਂ 'ਚ ਪਾਣੀ ਆਉਣ ਡਿਆ, ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ। ਉਧਰੋਂ ਵਾਟਰ ਸਪਲਾਈ ਦਾ ਘੜੀ ਪਿੱਛੋਂ ਪਾਣੀ ਚਾਲੂ ਕਰ ਦਿੰਦੇ ਆ। ਰਾਤੀ ਅਜੇ ਬੇਨਤੀ ਕਰਕੇ ਆਏ ਆ ਕਿ ਪਾਣੀ ਨਾ ਚਾਲੂ ਕਰਿਓ, ਸਵੇਰੇ ਫੇਰ ਪਾਣੀ ਚਾਲੂ ਕਰਤਾ। ਗੋਡੇ ਗੋਡੇ ਤਿੰਨ ਚਾਰ ਵਾਰਾਂ ਪਾਣੀ ਇੱਥੋਂ ਕਢਾਇਆ ਜੇ, ਆ ਗੋਡੇ ਗੋਡੇ ਗੰਦ ਪਾਇਆ ਜੇ ਇਹਨਾਂ ਨੇ। ਵੇਖੋ ਕੀ ਸਾਡੇ ਘਰਾਂ ਦਾ ਹਾਲ ਕੀਤਾ, ਕੀ ਸਾਡਾ ਹਾਲ ਕੀਤਾ, ਬਹੁਤ ਬੁਰੀ ਹਾਲਤ ਵਾ। ਲਾਗੇ ਸਾਡੇ ਗੁਰਦੁਆਰਾ ਸਾਹਿਬ ਹੈ। ਸਵੇਰੇ ਅੱਜ ਕੋਈ ਸੰਗਤ ਗੁਰਦੁਆਰੇ ਨਹੀਂ ਆ ਪਾਈ, ਸਾਰਾ ਰਸਤਾ ਬੰਦ ਕੀਤਾ। ਕੋਈ ਦੂਰ ਨੇੜੇ ਦਾ ਕੋਈ ਆ ਨਹੀਂ ਸਕਦਾ। ਕੋਈ ਸਾਡੇ ਇੱਥੇ ਮਰਗ ਹੋ ਜਾਂਦੀ, ਅਸੀਂ ਇਹਨੂੰ ਮੜੀਆਂ ਤੱਕ ਨਹੀਂ ਖੜ ਸਕਦੇ। ਆ ਮੜੀਆਂ ਨੂੰ ਦਸਾਂ ਪਿੰਡਾਂ ਨੂੰ ਰਸਤਾ ਜਾਂਦਾ ਵਾ, ਇਹ ਮੜੀਆਂ ਵਾਲਾ ਰਸਤਾ ਵਾ।
ਸੀਵਰੇਜ ਸਾਰੇ ਪੁੱਟ ਦਿੱਤੇ, ਵਾਟਰ ਸਪਲਾਈ ਦੇ ਪੈਪ ਪੁੱਟੇ ਪਏ ਆ, ਜਿਹੜੇ ਜੋ ਟਾਇਲਟ ਦੇ ਪੈਪ ਪਾਣੀ ਗੰਦੇ ਦੇ ਪਾਏ ਹੋਏ ਉਹ ਵੀ ਪੁੱਟੇ ਪਏ, ਸਭ ਗੰਦ ਪਾਇਆ ਪਿਆ ਜੀ।
ਅੱਗੋਂ ਸੀਵਰ ਪਾਉਂਦੇ ਨਹੀਂ ਤੇ ਇੱਥੋਂ
ਹਾਂਜੀ, ਸਰਪੰਚ ਕੌਣ ਆ? ਤੁਸੀਂ ਉਹਨਾਂ ਨਾਲ
ਸਾਡਾ ਸਰਪੰਚ ਸਿੰਘ ਇੱਥੇ ਅਮਨਦੀਪ ਸਿੰਘ ਸਰਪੰਚ ਵਾ, ਉਹਦੇ ਨਾਲ ਸੰਪਰਕ ਕੀਤਾ, ਉਹ ਬਸ ਪਤਾ ਨਹੀਂ ਸਾਨੂੰ ਸਮਝ ਨਹੀਂ ਲੱਗਦੀ। ਉਹ ਇੱਕ ਪਾਸੇ ਉਹ ਕੰਮ ਚਾਲੂ ਕਰਾਉਣ ਡਿਆ, ਦੂਜੇ ਪਾਸੇ ਆਂਦਾ ਮੇਰੇ ਵੱਸ ਦਾ ਰੋਗ ਨਹੀਂਗਾ, ਮੈਂ ਮੈਨੂੰ ਇਹ ਮੈਂ ਕਰ ਨਹੀਂ ਸਕਦਾ। ਜੇ ਅਸੀਂ ਕਹਿੰਦੇ ਵੀ ਚੋਣ ਜਾਬਤਾ ਲੱਗਾ, ਤੁਸੀਂ ਇਹ ਕਰ ਨਹੀਂ ਸਕਦੇ, ਉਹ ਬਦੋ ਬਦੀ ਆ ਕੇ ਪੁੱਟ ਕੇ ਤੇ ਇੰਨਾ ਖਲਾਰਾ ਪਾ ਕੇ ਚਲ ਗਏ।
ਵੀਡੀਓ ਨਾਲ ਗੱਲ ਕੀਤੀ?
ਵੀਡੀਓ ਨਾਲ ਅਜੇ ਕੁਛ ਨਹੀਂ ਜੀ। ਅਸੀਂ ਤੇ ਅੱਜ ਹਾਰ ਕੇ ਪ੍ਰਸ਼ਾਸ ਆ ਸੱਦੇ ਜੇ ਪ੍ਰੈਸ ਰਿਪੋਰਟਰ ਤੇ ਆਪਣੀ ਆਹੀ ਆਪਣਾ ਜੋ ਵੀ ਦੁੱਖ ਵਾ ਰੋਣ ਦੇ ਜੇ। ਅਜੇ ਤੇ ਕਿਸੇ ਨਾਲ ਵੀ ਆਪਾਂ ਕੋਈ ਗੱਲ ਨਹੀਂ ਕੀਤੀ। ਉਹ ਵੀ ਸਾਨੂੰ ਦਬਕੇ ਮਾਰਨ ਦੇ ਗਾੜੀਆਂ ਕਿ ਤੁਹਾਨੂੰ ਕੈਦ ਹੋ ਜਾਊਗੀ, ਜਿਹੜਾ ਗਾੜੀ ਆਊਗਾ ਆਹ ਹੋ ਜਾਊਗਾ, ਜੇ ਹੋ ਜਾਊਗਾ। ਤੁਸੀਂ ਵੇਖੋ ਵੀ ਆ ਸਾਹਮਣੇ ਮੇਰਾ ਘਰ ਵਾ ਤੇ ਕੀ ਹਾਲ ਆ, ਮੇਰੀ ਗਲੀ ਵਿੱਚ ਜਾ ਸਕਦੀ ਮੈਂ ਆਪਣੇ ਘਰ?
ਦਬਕੇ ਕੌਣ ਮਾਰਦਾ?
ਸਾ- ਸਾਰੇ ਜੋ ਵੀ ਜੋ ਜੋ ਜਿਹਨੂੰ ਕਿਸੇ ਨਾਲ ਗੱਲ ਕਰੀ ਦੀ, ਜਿਹੜੇ ਅਫਸਰ ਨੇ ਮੌਕੇ ਦੇ ਇਸ ਟਾਈਮ ਦੇ।
ਵੀਰ ਜੀ, ਕੀ ਨਾਮ ਆਪਣਾ, ਕਿਹੜਾ ਪਿੰਡ ਤੇ ਮਸਲਾ ਕੀ?
ਮੇਰਾ ਨਾਮ ਮਨਜੀਤ ਸਿੰਘ ਸਨ of Gurdit Singh, ਪਿੰਡ ਫਤਿਹ ਨੰਗਲ, ਨਜ਼ਦੀਕ ਗੁਰਦੁਆਰਾ ਮਾਤਾ ਗੁਜਰੀ। ਬੇਨਤੀ ਆ ਵੀ ਇੱਥੇ ਸਰਪੰਚ ਸਾਹਿਬ ਸੀਵਰੇਜ ਪਾਉਣ ਡਏ ਨੇ।
ਕੌਣ ਨੇ?
ਸਰਪੰਚ ਅਮਨਦੀਪ ਸਿੰਘ, ਜਿਹੜਾ ਇੱਕ ਪਾਸੇ ਉਹ ਕਹਿੰਦੇ ਆ ਵੀ ਮੈਂ ਮਤਲਬ ਮੇਰੇ ਹੱਥ ਪੱਲੇ ਕੱਖ ਨਹੀਂ, ਇੱਕ ਸਭ ਕੁਝ ਨਾਲ ਹੋ ਕੇ ਆ ਕਰਵਾਉਣ ਡਏ ਨੇ। ਅਸੀਂ ਪਰਸੋਂ ਤੇਰਾਂ ਤਰੀਕ ਨੂੰ ਤੇ ਮਤਲਬ ਪਰ ਵੀਡੀਓ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਕਿਹਾ ਵੀ ਜੇ ਅਸੀਂ ਜਿਹੜਾ ਕੋਈ ਰੁਕਾਵਟ ਪਾਏਗਾ ਉਹਨੂੰ ਫੜ ਕੇ ਅਸੀਂ ਅੰਦਰ ਕਰਾਂਗੇ। ਹਾਲੇ ਜੇ ਇਹਨਾਂ ਕੋਲ ਪ੍ਰਸ- ਮਤਲਬ ਆਪ- ਆਪ ਸੀਵਰੇਜ ਪਾਉਣਾ ਤੇ ਜਿੱਥੋਂ ਛੱਪੜ ਜਿੱਥੇ ਪਾਣੀ ਸੁੱਟਣਾ ਉੱਥੋਂ ਸ਼ੁਰੂ ਕੀਤਾ ਜਾਵੇ। ਇਹਨਾਂ ਵਿਚਕਾਰੋਂ ਸ਼ੁਰੂ ਕਰਕੇ ਤੇ ਸਾਰਾ ਪਿੰਡ ਇੱਥੇ ਗੰਦ ਪਾਇਆ, ਇੱਥੇ ਮ- ਗਾੜੀ ਨਾਲੀਆਂ ਨਿੱਕੀਆਂ, ਪਾਣੀ ਸਿੱਧਾ ਜਾ ਨਹੀਂ ਸਕਦਾ। ਜਿੱਥੋਂ ਮ- ਜੇ ਇਹਨਾਂ ਪਾਉਣੇ ਪਾ- ਸੀਵਰੇਜ ਪਾਉਣਾ ਤੇ ਜਿੱਥੇ ਛੱਪੜ ਦੇ ਵਿੱਚ ਪਾਣੀ ਸੁੱਟਣਾ ਉੱਥੋਂ ਸ਼ੁਰੂ ਕੀਤਾ ਜਾਵੇ ਉਹਨੂੰ ਤੇ ਫੇਰ ਆ, ਨਹੀਂ ਤੇ ਇਸ ਤਰ੍ਹਾਂ ਤੇ ਅਸੀਂ ਨਹੀਂ ਪੈਣ ਦੇਵਾਂਗੇ। ਸਾਡੇ ਤੇ ਮਕਾਨ ਡਿੱਗਣ ਨੂੰ ਤਿਆਰ ਹੈ। ਉਧਰੋਂ ਵਾਟਰ ਸਪਲਾਈ ਦਾ ਪਾਣੀ ਛੱਡ ਦਿੰਦੇ ਆ। ਵਾਟਰ ਸਪਲਾਈ ਵਾਲਿਆਂ ਨਾਲ ਗੱਲ ਕੀਤੀ ਹੈ, ਜਿਹੜਾ ਮੋਟਰ ਛੱਡਦਾ, ਉਹ ਆਂਦਾ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਵੀ ਪਾਣੀ ਨਾ ਚਲਾਓ। ਤੇ ਇੱਧਰ ਪਾਣੀ ਇੱਕ ਵਾਰ ਜੇਸੀਬੀ ਨਾਲ ਪੁੱਟ ਕੇ ਤੇ ਸਾਡਾ ਸਾਰਾ ਹੀ ਟੋਏ ਸਾਰੇ ਭਰੇ ਆ, ਮਕਾਨ ਸਾਡੇ ਡਿੱਗਣ ਨੂੰ ਤਿਆਰ ਹੋਏ ਆ।
ਇਹ ਵੀਡੀਓ ਨਾਲ ਮਿਲੇ ਹੋ?
ਮਿਲੇ ਆ, ਮੈਂ ਪਰਸੋਂ ਗਿਆ, ਮੈਂ ਮੈਂ ਮਿਲਿਆ।
ਕੀ ਕਹਿੰਦੇ ਨੇ?
ਉਹ ਆਂਦੇ ਵੀ ਅਸੀਂ ਇਹ ਕੰਮ ਨੂੰ ਅਸੀਂ ਮਤਲਬ ਤੁਹਾਡੇ ਕਹਿਣ ਦੇ ਉੱਤੇ ਮਤਲਬ ਇਹ ਕੰਮ ਨਹੀਂ ਅਸੀਂ ਬੰਦ ਕਰਨਾ, ਜਿਹੜਾ ਕੋਈ ਰੁਕਾਵਟ ਪਾਏਗਾ ਉਹਨੂੰ ਫੜ ਕੇ ਅਸੀਂ ਅੰਦਰ ਕਰਾਵਾਂਗੇ, ਉਹਦੀ ਜ਼ਮਾਨਤ ਵੀ ਨਹੀਂ ਅਸੀਂ ਹੋਣ ਦੇਵਾਂਗੇ। ਮੈਂ ਆ ਮਿਲ ਕੇ ਆਇਆ।
ਵੀਡੀਓ ਕਹਿੰਦਾ?
ਹਾਂ, ਵੀਡੀਓ ਨੇ ਕਿਹਾ ਵਾ।
ਤੇ ਅਸੀਂ ਸਾਡੀ ਬੇਨਤੀ ਵੀ ਇੱਕ ਨਾਲੀ ਬਣੀ। ਮੈਂ ਰਜਿੰਦਰ ਕੌਰ।
ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ ਹਾਂਜੀ ਮੈਂ ਹਾਂਜੀ, ਮੈਂ ਮੈਂ ਇਹ ਸਰ, ਮੇਰਾ ਨਾਮ ਰਜਿੰਦਰ ਕੌਰ, ਮੇਰੇ ਹਸਬੰਡ ਦਾ ਨਾਮ ਇਹ, ਨਿਰਮਲ ਸਿੰਘ।
ਕੀ ਨਾਮ ਜੀ ਆਪਣਾ, ਕਿਹੜਾ ਪਿੰਡ, ਕੀ ਮਸਲਾ?
ਤੇ ਸਿਰਫ ਮੇਰੀ ਬੇਨਤੀ ਇਹ ਆ ਵੀ ਜਿਹੜਾ ਇਹਨਾਂ ਨੇ ਆ ਸੀਵਰੇਜ ਦੇ ਪੈਪ ਪੁੱਟੇ ਆ, ਉਹਦੇ ਵਿੱਚ ਉਹਨਾਂ ਨੇ ਇਹਦੇ ਵਾਟਰ ਸਪਲਾਈ ਦੇ ਪੈਪ ਪਾਏ ਆ, ਗਟਰ ਦੇ ਪੈਪ ਪਏ ਹੋਏ ਜੇ, ਉਹ ਵੀ ਉਹਨਾਂ ਨੇ ਪੁੱਟ ਛੱਡੇ ਵਿੱਚ ਸਾਰੇ। ਤੇ ਸਾਡਾ ਮਸਲਾ ਇਹੋ ਵੀ ਜੇ ਇਹਨਾਂ ਨੇ ਸੀਵਰ ਪਾਉਣਾ ਹੋਏ, ਸਾਡੇ ਅੱਗੇ ਗੈਸਟ ਆਏ ਹੋਏ ਇੱਕ ਦੋ ਵਿੱਚ ਦੇ ਗਏ, ਹਨੇਰੇ ਪੁੱਟ ਗਏ ਪੈਪ ਸਾਰੇ। ਤੇ ਜੇ ਇਹਨਾਂ ਨੇ ਸੀਵਰੇਜ ਦੇ ਪੈਪ ਪਾਉਣੇ ਹੋਣ ਤੇ ਫਿਰ ਪਿੱਛੋਂ ਤੱਕ ਮੜੀਆਂ ਤੋਂ ਸ਼ੁਰੂ ਕਰਕੇ ਉੱਥੇ ਮੋਟਰ ਦੀ ਸਪਲਾਈ ਕੀਤੀ ਜਾਵੇ ਤੇ ਫਿਰ ਪਵੇ, ਨਹੀਂ ਤੇ ਫਿਰ ਜਿੱਦਾਂ ਪਿੱਛੇ ਨਾਲੀ ਆਈ ਰਹਿੰਦੀ ਉਦਾਂ ਨਾਲੀ ਕਰਕੇ ਉਸ ਹਿਸਾਬ ਨਾਲ ਆਪਣਾ ਪਾਣੀ ਅੱਗੇ ਵਾਂਗੂ ਕੱਢਿਆ ਜਾਵੇ ਪਿੰਡ ਦਾ।
ਪਾਉਣਾ ਪਾਣੀ
ਨਹੀਂ ਤਾਂ ਆਪਾਂ ਸੀਵਰੇਜ ਦੇ ਇੱਥੋਂ ਪਾਉਣ ਦੇ ਹੱਕਦਾਰ ਚ ਨਹੀਂ ਹੈ।
ਤੁਸੀਂ ਸਰਪੰਚ ਨਾਲ ਗੱਲ ਕੀਤੀ?
ਤੇ ਸਰਪੰਚ ਨੇ ਅਸੀਂ ਇੱਕ ਦੋ ਵਾਰੀ ਇਹਦਾ ਮਸਲਾ ਬਹੁਤ ਕੀਤਾ, ਵੀਡੀਓ ਕੋ ਵੀ ਇਹਨਾਂ ਨੂੰ ਭੇਜਿਆ, ਉਹਨਾਂ ਨੂੰ ਕੋਈ ਇਹਨਾਂ ਨੇ ਨਹੀਂ ਕੀਤਾ ਸੁਣਵਾਈ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਹੁਣ ਇੱਕ ਬੇਨਤੀ ਰਿਕਵੈਸਟ ਕਰਨੀ ਚਾਹੁੰਦੇ ਵੀ ਸਾਡੀ ਸੁਣਵਾਈ ਹੋਵੇ।
ਕੀ ਲੱਗਦਾ ਚੋਣ ਜਾਬਤਾ ਲੱਗਾ ਹੈ ਕੰਮ?
ਹਾਂਜੀ, ਚੋਣ ਜਾਬਤਾ ਲੱਗਾ ਹੋਇਆ, ਇਹਦੇ ਵਿੱਚ ਜਿਹੜਾ ਕੰਮ ਹੈ ਇਹ ਰੁਕਦੇ ਆ, ਸਾਨੂੰ ਇਹ ਧਮਕੀਆਂ ਦਿੰਦੇ ਆ ਕਿ ਇਹ ਕੰਮ ਵੇਖੋ ਕਰ ਸਕਦੇ ਜੀ।
ਤੇ ਸਰਪੰਚ ਸਾਹਿਬ, ਮਾਤਾ ਗੁਜਰੀ ਦਾ ਗੁਰਦੁਆਰਾ, ਉਹਦੇ ਲਾਗੋਂ ਜਿਹੜੇ ਕੁਝ ਲੋਕ ਰਹਿੰਦੇ ਆ ਜਿਹਨਾਂ ਦੇ ਰਿਹਾਇਸ਼ ਉੱਥੇ, ਉਹਨਾਂ ਦਾ ਤੁਹਾਡੇ ਤੇ ਇਲਜ਼ਾਮ ਆ ਕਿ ਜਿਹੜਾ ਉੱਥੇ ਪਟਾਏ ਗਏ ਆ ਤੇ ਸੀਵਰੇਜ ਵਾਸਤੇ ਟੋਏ, ਉਹ ਅਚਾਨਕ ਹੀ ਪਟਾ ਦਿੱਤੇ ਗਏ ਆ, ਗੰਦ ਪਾ ਦਿੱਤਾ ਗਿਆ ਤੇ ਵਿੱਚੇ ਕੰਮ ਛੱਡ ਕੇ ਚਲੇ ਗਏ। ਦੂਜਾ ਮੈਂ ਕਹਾਂ ਕਿ ਚੋਣ ਜਾਬਤਾ ਚੱਲ ਰਹੀ ਹੈ, ਬਿਨਾਂ ਕਿਸੇ ਕਾਰਨ ਇਹ ਕੰਮ ਸ਼ੁਰੂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਹਾਂਜੀ, ਵਾਹਿਗੁਰੂ ਖਾਲਸਾ ਜੀ ਕੀ ਫਤਿਹ ਜੀ। ਪਹਿਲੀ ਗੱਲ ਇਹ ਹੈ ਕਿ ਮੈਂ ਸਰਪੰਚ ਨਹੀਂ, ਮੇਰੀ ਵਾਈਫ ਸਰਪੰਚ ਆ, ਉਹਦਾ ਨਾਮ ਜਗਦੀਪ ਕੌਰ ਹੈ ਜੀ। ਦੂਸਰਾ ਇਹ ਜੀ, ਮੈਂ ਕੰਮ ਨਹੀਂ ਕਰਾ ਰਿਹਾ, ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ, ਇੱਕ ਬੀ ਡੀ ਪੀ ਓ ਸਾਹਿਬ, ਇਹ ਕੰਮ ਕਰਾ ਰਹੇ ਨੇ। ਮਤਲਬ ਕੰਮ ਹਾਲੇ ਸ਼ੁਰੂ ਹੋਣ ਦਿੱਤਾ ਨਹੀਂ, ਕੰਮ ਸ਼ੁਰੂ ਹੋਇਆ, ਚਲੋ ਜੇ ਥੋੜ੍ਹਾ ਬਹੁਤ ਨੁਕਸਾਨ ਹੋ ਗਿਆ, ਆਪੇ ਉਹਨਾਂ ਨੇ ਕੰਮ ਕਰਾ ਦੇਣਾ। ਜਿਹੜਾ ਵਾਟਰ ਸੀਵਰੇਜ ਥੋੜ੍ਹੀ ਪਾਈਪ ਮਤਲਬ ਉਹ ਕੱਟੀ ਗਈ ਹੈ ਪਾਈਪ ਉੱਥੋਂ, ਥੋੜ੍ਹੀ ਪਾਈਪ ਕੱਟੀ ਗਈ, ਉਹ ਪਾਈਪ ਉਹਨਾਂ ਨੇ ਮੈਂ ਮੈਂ ਉਹਨਾਂ ਧਿਆਨ 'ਚ ਲਿਆ ਦਿੱਤਾ ਸੀ ਬੀ ਡੀ ਓ ਸਾਹਿਬ ਦੇ, ਉਹਨਾਂ ਨੇ ਆਪੇ ਉਹ ਪਾਈਪ ਮਤਲਬ ਪਵਾ ਦੇਣੀ ਹੈ। ਇਹਨਾਂ ਨੇ ਮਤਲਬ ਕਿਸੇ ਨੂੰ ਦੱਸੇ ਬਗੈਰ ਹੀ ਉਹ ਸਾਰੇ ਟੋਏ ਪੂਰ ਦਿੱਤੇ ਆ। ਜਾਂ ਤਾਂ ਕੰਮ ਸ਼ੁਰੂ ਹੋਣ ਹੀ ਨਾ ਦਿੰਦੇ, ਹੁਣ ਕੰਮ ਸ਼ੁਰੂ ਹੋਇਆ ਹੋਇਆ ਉਹ ਕੰਮ ਬੰਦ ਕਰਾ ਤਾ ਇਹਨਾਂ ਨੇ। ਮਤਲਬ ਕੰਮ ਸਾਰੇ ਪਿੰਡ ਦਾ ਇੱਥੇ ਸੀਵਰੇਜ, ਪਹਿਲਾਂ ਤੁਸੀਂ ਮਤਲਬ ਬਾਈਟ ਦੇਖੀ ਹੋਣੀ ਆ, ਇੱਥੋਂ ਦੇ ਪੱਤਰਕਾਰ ਰਜੇਸ਼ ਹੈਗੇ ਪੰਡਤ ਜੀ, ਉਹਨਾਂ ਨੇ ਬਾਈਟ ਕੀਤੀ ਸੀ ਇੱਥੋਂ। ਮਤਲਬ ਉਹ ਪੂਰਾ ਨਰਕ ਪਿਆ, ਨਰਕ ਪਿਆ ਸਾਰੀ ਇੱਥੇ ਜਿੰਨਾ ਫਤਿਹ ਨੰਗਲ ਐਂਟਰੀ ਸਾਰਾ ਮੁਹੱਲਾ ਮਤਲਬ ਬਿਮਾਰੀਆਂ ਨਾਲ ਉੱਥੇ ਮਤਲਬ ਬਿਮਾਰੀ ਫੈਲ ਸਕਦੀ, ਇੰਨਾ ਗੰਦ ਸੀਗਾ ਉੱਥੇ। ਚਲੋ ਹੁਣ ਜੇ ਮਤਲਬ ਉਹ ਮਤਲਬ ਸੀਵਰੇਜ ਉੱਧਰ ਪੈਣ ਲੱਗਾ ਸੀਗਾ ਅਤੇ ਜਾਂ ਤਾਂ ਪਹਿਲਾਂ ਹੀ ਡੱਕ ਲੈਂਦੇ, ਹੁਣ ਕੰਮ ਸ਼ੁਰੂ ਮਤਲਬ ਉਹਨਾਂ ਪ੍ਰਬੰਧਕ ਨੇ ਕੰਮ ਸ਼ੁਰੂ ਕਰਾ ਦਿੱਤਾ ਅਤੇ ਹੁਣ ਇਹਨਾਂ ਨੇ ਮਤਲਬ ਡੱਕ ਦਿੱਤਾ, ਉੱਥੇ ਬੰਦ ਕਰਾ ਦਿੱਤਾ ਕੰਮ।
ਇੱਕ ਉਹਨਾਂ ਦਾ ਕਹਿਣਾ ਕਿ ਛੱਪੜ ਵਾਲੇ ਪਾਸੋਂ ਪਟਾਈ ਸ਼ੁਰੂ ਹੋਣੀ ਚਾਹੀਦੀ, ਪਰ ਪਟਾਈ ਜਿਹੜੀ ਉਹਨਾਂ ਦੇ ਘਰਾਂ ਦੇ ਅੱਗੋਂ ਸ਼ੁਰੂ ਕਰ ਦਿੱਤੀ।
ਛੱਪੜ ਵਾਲੇ ਪਾਸੋਂ ਨਾਲੀ ਜਾਂਦੀ ਹੈ, ਉਹ ਨਾਲੀ ਆਲਰੇਡੀ ਬਣੀ ਪਈ ਆ, ਸਿਰਫ ਉੱਥੋਂ ਅੰਡਰ ਪਾਉਣੇ ਆ, ਪਾਈਪ ਪਾਉਣੇ ਆ, ਪਾਈਪ ਪਾ ਕੇ ਸਾਰਾ ਕੰਮ ਮਤਲਬ ਹੋ ਜਾਣਾ ਸੀਗਾ ਜੀ।
ਚੋਣ ਜਾਬਤਾ 'ਚ ਕੰਮ ਹੋ ਸਕਦਾ ਹੈ ਇਹ ਨਾ ਬਿਨਾਂ ਟੈਂਡਰ ਪਾਸ ਹੋਏ?
ਨਹੀਂ ਨਹੀਂ, ਤੋਂ ਨਹੀਂ ਕੰਮ ਸਕਦਾ ਨਾ ਜੀ ਨਾ।
ਇਹ ਟੈਂਡਰ ਪਾਸ ਹੋਇਆ?
ਉਹ ਪ੍ਰਬੰਧਕ ਨੂੰ ਪਤਾ ਹੋਣਾ ਜੀ, ਮੈਨੂੰ ਤਾਂ ਪਤਾ ਨਹੀਂ ਜੀ ਉਹਨਾਂ ਦਾ।
ਸਰ, ਆਪਣਾ ਇੱਕ ਤਾਂ ਨਾਮ ਦੱਸ ਦਿਓ, ਕੀ ਨਾਮ ਔਰ ਕਿਹੜੇ ਡਿਪਾਰਟਮੈਂਟ ਤੋਂ?
ਸੰਤੋਖ ਸਿੰਘ, ਬੀਡੀਪੀਓ ਧਾਰੀਵਾਲ।
ਸਰ, ਇੱਕ ਫਤਿਹ ਨਗਰ ਮਸਲਾ ਆ ਤੇ ਸੀਵਰੇਜ ਪੁੱਟਦੇ ਪਏ ਆ, ਉਹਦਾ ਕੋਈ ਟੈਂਡਰ ਪਾਸ ਹੋਇਆ ਸੀ?
ਹਾਂਜੀ। ਨਹੀਂ, ਗ੍ਰਾਮ ਪੰਚਾਇਤ ਟੈਂਡਰ ਪਾਸ ਨਹੀਂ ਹੁੰਦੇ ਤੇ ਪੰਚਾਇਤ ਨੂੰ ਅਥਾਰਟੀ ਹੁੰਦੀ ਕੰਮ ਕਰਵਾਉਣ ਦੀ, ਪੰਚਾਇਤ ਹੀ ਕਰਵਾ ਰਹੀ ਹੈ।
ਹਾਂਜੀ।
ਪੰਚਾਇਤਾਂ ਭੰਗ ਹੋ ਹੋ ਗਈਆਂ ਤੇ ਹੁਣ ਪ੍ਰਬੰਧਕ ਤੇ ਪੰਚਾਇਤ ਸੈਕਟਰੀ ਕਰਵਾ ਰਹੇ ਆ।
ਪੰਚਾਇਤ ਸੈਕਟਰੀ ਜਿਹੜੇ ਪ੍ਰਬੰਧਕ ਕਰਮ ਕਰਵਾਉਂਦੇ ਆ, ਉਹ ਚੋਣ ਜਾਬਤੇ 'ਚ ਕੰਮ ਕਰਾ ਸਕਦੇ ਨੇ?
ਦੇਖੋ, ਜਿਹੜੇ ਡਿਵੈਲਪਮੈਂਟ ਵਰਕ ਚੱਲ ਰਹੇ ਆ, ਜਿਹੜੇ ਅਸੀਂ ਸ਼ੋਅ ਕੀਤੇ, ਉਹ ਕਰਵਾ ਸਕਦੇ ਆ।
ਸਰ, ਉਹਨਾਂ ਦਾ ਜਿਹੜੇ ਉਹ ਪਿੰਡ ਵਾਲੇ ਉਹਨਾਂ ਐਲੀਗੇਸ਼ਨ ਲਾਇਆ ਕਿ ਜੇ ਅਸੀਂ ਕੰਮ ਡੱਕਦੇ ਹਾਂ ਤੇ ਬੀਡੀਓ ਸਾਹਿਬ ਸਾਨੂੰ ਦਬਕਾ ਮਾਰਦੇ ਆ ਤੇ ਤੁਹਾਡੇ ਪਰਚਾ ਕਰਾ ਦਿਓ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਇੱਥੇ ਸਾਡੇ ਕੋਲ ਤੇ ਜਿਹੜੇ ਆਏ, ਜਿਹੜੇ ਸਾਡੇ ਕੋਲ ਪਬਲਿਕ ਇੱਥੇ ਇਕੱਠੀ ਹੋ ਕੇ ਆਈ ਆ, ਬੀਬੀਆਂ ਆਈਆਂ ਵੀ ਸਾਡੀਆਂ ਜਿਹੜੇ ਪਾਣੀ ਦੇ ਵਿੱਚ ਘਰਾਂ 'ਚ, ਮਤਲਬ ਘਰ ਸਾਡੇ ਨੀਵੇਂ ਤੇ ਘਰਾਂ 'ਚ ਵੜ ਗਿਆ ਪਾਣੀ ਦਾ ਤਾਂ ਕੋਈ ਹੱਲ ਕਰਨਾ ਹੀ ਹੈ।
ਸਰ, ਮੈਂ ਬੋਲ ਰਿਹਾ ਉਹਨਾਂ ਆਪ ਪਾਣੀ ਦਾ ਮਸਲਾ ਨਹੀਂ, ਜਿਹੜਾ ਥਾਂ ਤੇ ਸੀਵਰੇਜ ਦਾ ਪਟਾਇਆ ਹੈ ਨਾ, ਉਹ ਕਹਿੰਦੇ ਕੱਲ੍ਹ ਪਟਾਇਆ ਵਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਨਹੀਂ ਪੁੱਟਣਾ, ਤਾਂ ਉਹ ਬੀਡੀਓ ਸਾਹਿਬ ਕਹਿੰਦੇ ਕਿ ਤੁਹਾਡਾ ਜਿਹੜਾ ਡੱਕੇਗਾ ਉੱਤੇ ਪਰਚਾ ਹੋਏਗਾ।
ਹੂੰ ਉਹ ਉਹਨਾਂ ਨਹੀਂ, ਉਹ ਤਾਂ ਉਹਨਾਂ ਆਪ ਹੀ ਡੱਕ ਦਿੱਤਾ, ਨਿਯਮਾਂ ਮੁਤਾਬਕ ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਵੇਗੀ।
ਕਿੰਨਾ ਤੇ?
ਜੇ ਜਿੰਨਾ ਡੱਕਿਆ ਹੋਇਆ ਹੈ, ਡੱਕ ਨਹੀਂ ਨਾ ਸਕਦੇ।
ਨਹੀਂ, ਪਾਣੀ ਨਹੀਂ ਡੱਕਿਆ ਸਰ, ਜਿਹਨਾਂ ਜਿਹੜੀ ਪਟਾਈ ਕਰਾਈ ਸੀਵਰੇਜ ਦੀ, ਜਿਹੜਾ ਉਹ ਉਹ- ਉਹਦੀ ਗੱਲ ਕਰ ਰਿਹਾ ਮੈਂ।
ਹੂੰ ਪਰ ਜੇ ਉਹਨਾਂ ਮੰਨ ਲਓ ਉਹਨਾਂ ਡੱਕਤਾ ਨਾ, ਉਹ 'ਤੇ ਅਸੀਂ ਕੋਈ ਕਾਰਵਾਈ ਨਹੀਂ ਕਰ ਰਹੇ। ਜੇ ਸਾਡੇ ਕੋਲ ਰਿਟਨ ਸ਼ਿਕਾਇਤ ਆਉਂਦੀ, ਉਹ 'ਤੇ ਕਾਰਵਾਈ ਕੀਤੀ ਜਾਊਗੀ।
ਨਹੀਂ, ਜਿਹੜਾ ਸੀਵਰੇਜ ਦਾ ਪੁੱਟਿਆ ਆ, ਜਗ੍ਹਾ ਪੁੱਟੀ ਆ, ਜਿੱਥੇ ਪੈਪ ਉੱਥੇ ਆਪਣੇ ਪਏ ਆ ਨਾ।
ਹੂੰ ਪਾਈਪ ਅਜੇ ਤਾਂ ਪੁੱਟੇ ਨਹੀਂ ਲੱਗੇ, ਪਾਈਪ ਤਾਂ ਪਏ ਨਹੀਂ, ਪਾਈਪ ਤਾਂ ਇਹ ਮੰਗਵਾਏ ਆ ਅਸੀਂ।
ਹਾਂਜੀ, ਪੈਪ ਨੂੰ ਬਾਈ ਉੱਥੇ ਪਏ ਨੇ ਨਾ ਪਾਈਪ, ਥਾਂ ਪੁੱਟਦੇ ਪਏ ਨੇ।
ਹਾਂ ਹਾਂ, ਪਾਈਪ
ਉਹਦੇ ਨਾਲ ਉਹ ਸੀ ਉਹਦਾ ਵਾਟਰ ਸਪਲਾਈ ਦੀਆਂ ਪਾਈਪਾਂ ਵੀ ਪੁੱਟੀਆਂ ਗਈਆਂ, ਖਰਾਬ ਹੋ ਗਈਆਂ ਸਾਰੀਆਂ।
ਉਹ ਵਾਟਰ ਸਪਲਾਈ ਦੀਆਂ ਜਿਹੜੀਆਂ ਖਰਾਬ ਹੋ ਗਈਆਂ ਕੁਝ, ਮਤਲਬ ਪੁੱਟਿਆ ਤਾਂ ਥੋੜ੍ਹਾ ਜਿਹਾ ਪੁੱਟਿਆ ਉਹ, ਬ- ਅਸੀਂ ਸ਼ੁਰੂਆਤ ਹੀ ਕਰਨ ਲੱਗੇ ਕੰਮ ਦੀ, ਉਹਨਾਂ ਬ੍ਰੇਕ ਕਰਵਾ ਤਾ ਕੰਮ। ਉਹ ਵਾਟਰ ਸਪਲਾਈ ਦਾ ਕੰਮ, ਸਪਲਾਈ ਜਿਹੜੀ ਵਾਟਰ ਸਪਲਾਈ ਕਰਵਾਤੀ ਚਾਲੂ ਅਸੀਂ।
ਵਾਟਰ ਸਪਲਾਈ ਦੀਆਂ ਪਾਈਪਾਂ ਤੇ ਖਰਾਬ ਹੋ ਗਈਆਂ, ਉੱਥੋਂ ਪੁੱਟੀਆਂ ਗਈਆਂ, ਸਾਰੀਆਂ ਵੱਢੀਆਂ ਗਈਆਂ, ਕਿਹੜਾ ਕੋਈ ਮਿਆਰ।
ਨਹੀਂ ਨਹੀਂ, ਪਾਈਪਾਂ ਦੀ ਰਿਪੇਅਰ ਹੋ ਗਈ ਹੈ ਨਾ, ਜੇ ਮੰਨ ਲਓ ਜੇ ਖਰਾਬ ਹੋ ਗਈਆਂ ਤਾਂ ਉਹ ਜੇ ਟੁੱਟੀ ਪਾਈਪ ਤੋਂ ਉਹਦੀ ਰਿਪੇਅਰ ਕਰਾ ਕੇ ਕੰਮ ਚਾਲੂ ਕਰਾ ਤਾ ਵਾਟਰ ਸਪਲਾਈ ਦਾ।
ਵਾਟਰ ਸਪਲਾਈ ਦੀ ਪਾਈਪ ਉੱਧਰ ਟੁੱਟੀ ਪਈ, ਉੱਥੇ ਕੰਮ ਚਾਲੂ ਹੋਇਆ ਨਹੀਂ।
ਨਹੀਂ, ਹੁਣ ਹੋ ਜਾਊਗਾ ਨਾ ਜੀ। ਹੁਣ ਮਤਲਬ ਜਿਹੜਾ ਕੱਲ੍ਹ ਦੇ ਕੰਮ ਹੈ, ਕੱਲ੍ਹ ਪੰਜ ਵਜੇ ਤੋਂ ਉਹ ਮਤਲਬ ਕੰਮ ਸ਼ੁਰੂ ਕੀਤਾ ਉਹਨਾਂ ਅਤੇ ਉਹ ਕੱਲ੍ਹ ਟੁੱਟ ਗਈ ਤਾਂ ਅੱਜ ਉਹ ਜਿਹੜੀ ਹੈਗੀ ਉਹ ਵਾਟਰ ਸਪਲਾਈ ਦੇ ਬੰਦੇ, ਵਾਟਰ ਸਪਲਾਈ ਵਾਲਾ ਡਿਪਾਰਟਮੈਂਟ ਵੀ ਸਾਡੇ ਕੋਲ ਇੱਥੇ ਹੋ ਗਿਆ, ਉਹਨਾਂ ਬੰਦੇ ਭੇਜ ਕੇ ਉਹ ਕੰਮ ਸ਼ੁਰੂ ਕਰਤਾ, ਉਹਨਾਂ ਸਮਾਨ ਲੈ ਦਿੱਤਾ, ਉਹ ਰਿਪੇਅਰ ਹੋ ਜਾਂਦੀ ਹੈ।
ਤੇ ਉੱਥੇ ਇੱਕ ਗੁਰਦੁਆਰਾ ਆ, ਉਹਨੂੰ ਧਿਆਨ 'ਚ ਨਹੀਂ ਲਿਆਂਦਾ ਗਿਆ। ਗੁਰਦੁਆਰੇ ਦਾ ਰਸਤਾ ਬਲੋਕ ਹੋਇਆ ਪਿਆ, ਸਵੇਰੇ ਕੋਈ ਸੰਗਤ ਨਹੀਂ ਗਈ ਅੱਜ। ਉਹਨਾਂ ਨੇ ਕਿਹਾ ਵੀ ਉੱਥੇ ਗੁਰਦੁਆਰਾ ਵਾ, ਗੁਰਦੁਆਰੇ ਬਾਹਰੋਂ ਇਹਨਾਂ ਨੇ ਪੁੱਟਣਾ ਚਾਲੂ ਕਰਤਾ, ਜਦ ਕਿ ਅੱਗੋਂ ਪਿੱਛੋਂ ਪੁੱਟਣਾ ਚਾਹੀਦਾ ਸੀਗਾ।
ਨਹੀਂ, ਦੋ ਚੀਜ਼ਾਂ ਹੈ ਨਾ, ਨਿਯਮ ਮਤਲਬ ਜੋ ਉਹਦਾ ਹੈਗਾ ਜਦੋਂ ਸ਼ੁਰੂ ਹੋਣਾ ਸੀ ਉਦੋਂ ਹੀ ਕਰਨਾ ਸੀਗਾ, ਅਤੇ ਜੇ ਉਹਨਾਂ ਦਾ ਮਤਲਬ ਜਿਹਨੂੰ ਮਤਲਬ ਉੱਥੇ ਪੁੱਟਿਆ ਹੀ ਨਹੀਂ, ਉਹ ਤਾਂ ਬ- ਬ- ਬੰਦ ਹੀ ਕਰਵਾ ਤਾ ਜਦੋਂ ਰੋਕ ਹੀ ਦਿੱਤਾ ਤਾਂ ਮਸ਼ੀਨ ਵਾਲੇ ਤਾਂ ਚਲੇ ਗਏ ਉੱਥੋਂ।
ਸਰ, ਥਾਂ ਤੇ ਪੁੱਟਿਆ ਪਿਆ ਸਰ ਉੱਥੇ ਪੰਜ ਪੰਜ ਫੁੱਟ ਡੂੰਘੇ ਜਿਹੜੇ ਟੋਏ ਦੋਨਾਂ ਗਲੀਆਂ 'ਚ ਪੁੱਟੇ ਪਏ ਆ।
ਨਹੀਂ ਨਹੀਂ, ਸੰਗਤਾਂ ਦੇ ਮਤਲਬ ਹਾਂਜੀ,
ਦੋਨਾਂ ਗਲੀਆਂ 'ਚ
ਚਲੋ ਦੇਖ ਕੇ ਵੇਖ ਲੈਂਦੇ ਜੇ ਕੋਈ ਜ਼ਿਆਦਾ
ਪੰਜ ਪੰਜ ਫੁੱਟ ਜਿਹੜਾ ਆ ਉਹ ਪੁੱਟੇ ਪਏ ਨੇ। ਥੱਲੇ ਜਿਹੜਾ ਵਾਟਰ ਸਪਲਾਈ ਦਾ ਸੀਗਾ, ਜਿਹੜਾ ਪੈਪ ਸੀ, ਉਹ ਸਾਰਾ ਖਰਾਬ ਹੋ ਗਿਆ, ਪਾਣੀ ਸਾਰਾ ਭਰਿਆ ਪਿਆ ਟੋਇਆਂ 'ਚ।
ਵੇ
ਆਉਣ ਜਾਣ ਵਾਲਿਆਂ ਨੂੰ ਵੀ ਮੁਸ਼ਕਲ ਆ ਰਹੀ ਹੈ।
ਵਾਟਰ ਸਪਲਾਈ ਦਾ ਵਾਟਰ ਸਪਲਾਈ ਦਾ ਜਿਹੜਾ ਹੈ ਉਹਦਾ ਹੱਲ ਹੋ ਜਾਂਦਾ, ਉਹ ਸਪਲਾਈ ਜਿਹੜੀ ਆ ਰੈਗੂਲਰ ਹੋ ਜਾਣੀ, ਚਾਲੂ ਹੋ ਜਾਣੀ ਆ ਹੋਰ ਅੱਧੇ ਘੰਟੇ ਘੰਟੇ ਤੱਕ।
ਹਾਂਜੀ।
ਉਹ ਸਮਾਨ ਲੈ ਕੇ ਦੇ ਦਿੱਤਾ, ਚਲੇ ਗਏ ਬੰਦੇ। ਅਤੇ ਬਾਕੀ ਜਿਹੜਾ ਉਹ ਦੇਖ ਲੈਂਦੇ ਹਾਂ ਵਾਟਰ ਸਪਲਾਈ ਦਾ। ਗੁਰਦੁਆਰੇ ਦਾ ਤਾਂ ਸਾਈਡ 'ਤੇ ਹੈਗਾ, ਗੁਰਦੁਆਰੇ ਦਾ ਤਾਂ ਰਾਹ ਵਾਲੀ ਗੱਲ ਹੀ ਨਹੀਂ ਹੈਗੀ ਵੀ ਰਾਹ ਦੇ ਵਿੱਚੋਂ ਡੱਕਿਆ।
ਸਰ, ਇਹ ਸਰ ਕਰਕੇ ਆਏ ਸਵੇਰੇ, ਗੁਰਦੁਆਰਾ ਬਿਲਕੁਲ ਰਸਤੇ ਵਿੱਚ ਹੀ ਆ।
ਚਲੋ ਤੁਸੀਂ ਕਰਕੇ ਤੇ ਆਏ ਹੋ, ਅਸੀਂ ਵੀ ਦੇਖ ਲੈਂਦੇ ਜੇ ਕੋਈ ਹੱਲ ਹੈਗਾ ਉਹਦਾ, ਉਹ ਹੱਲ ਕਰਵਾ ਦਿੰਦੇ, ਕੋਈ ਗੱਲ ਨਹੀਂ, ਰਸਤਾ ਬਲੋਕ ਨਹੀਂ ਹੋਏਗਾ।
ਜੇ ਜਿਹੜੀ ਗੱਲ ਉਹ ਕਹਿ ਰਹੇ ਕਿ ਬੀਡੀਓ ਸਾਹਿਬ ਨੂੰ ਅਸੀਂ ਕਿਹਾ ਤੇ ਬੀਡੀਓ ਸਾਹਿਬ ਨੇ ਸਾਨੂੰ ਦਬਕੇ ਮਾਰਿਆ ਕਿ ਤੁਹਾਡੇ ਪਰਚਾ ਹੋਏਗਾ।
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਕਿ ਮਤਲਬ ਕੋਈ ਹੈਗਾ ਇੱਥੇ ਕੋਈ ਨਹੀਂ ਪਰਚਾ ਤਾਂ ਜਿਹੜਾ ਵੇਖੋ ਜੀ, ਜਦੋਂ ਕਾਨੂੰਨ ਦੇ ਮੈਂ ਗਲਤ ਹਾਂ ਤਾਂ ਮੇਰੇ 'ਤੇ ਵੀ ਕਾਰਵਾਈ ਹੋਊ, ਜੇ ਉਹ ਬ੍ਰੇਕ ਕਰ ਰਹੇ ਤਾਂ ਉਹਨਾਂ 'ਤੇ ਫਿਰ ਕਾਰਵਾਈ ਨਿਯਮਾਂ ਮੁਤਾਬਕ ਹੋਊਗੀ।